ਆਈਏ ਅਸੀਂ ਪ੍ਰਾਰਥਨਾ ਕਰਾਂਗੇ, ਪ੍ਰਭੂ ਦਾ ਵਚਨ ਸਿੱਖਣ ਲਈ ਜਾ ਰਹੇ ਹਾਂ। ਸਵਰਗੀ ਪਿਤਾ, ਤੇਰਾ ਧੰਨਵਾਦ ਕਰਦੇ ਹਾਂ। ਪ੍ਰਭੂ, ਆਪਣੇ ਵਚਨ ਨੂੰ ਪ੍ਰਗਟ ਕਰ, ਸਾਡੇ ਨਾਲ ਗੱਲ ਕਰ। ਪ੍ਰਭੂ, ਹੋਣ ਦੇ ਤੇਰਾ ਵਚਨ ਲੋਕਾਂ ਨਾਲ ਗੱਲ ਕਰੇ, ਯਿਸੂ ਮਸੀਹ ਦੇ ਨਾਮ 'ਚ।
ਆਮੀਨ।
ਆਈਏ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ, ਉਤਪਤੀ ਦੀ ਕਿਤਾਬ ਇੱਕ ਦੇ ਉਹਦਾ ਛੱਬੀ ਵਚਨ ਪੜਾਂਗੇ।
ਤਾਂ ਪਰਮੇਸ਼ਰ ਨੇ ਆਖਿਆ ਕਿ ਅਸੀਂ ਆਦਮੀ ਨੂੰ ਆਪਣੇ ਸਰੂਪ ਉੱਤੇ ਅਰ ਆਪਣੇ ਵਰਗਾ ਬਣਾਈਏ।
ਬਸ ਇਧਰ ਅਸੀਂ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਪੜਿਆ, ਪਰਮੇਸ਼ਰ ਨੇ ਮਨੁੱਖ ਨੂੰ ਆਪਣੇ ਸਰੂਪ ਉੱਤੇ ਔਰ ਆਪਣੇ ਵਰਗਾ ਬਣਾਇਆ। ਇਸ ਦਾ ਮਤਲਬ ਕੀ? ਮਨੁੱਖ ਪਰਮੇਸ਼ਰ ਦੇ ਸਰੂਪ ਉੱਤੇ ਔਰ ਪਰਮੇਸ਼ਰ ਵਰਗਾ ਹੈ। ਹੁਣ ਅਸੀਂ ਵੇਖਦੇ ਹਾਂ ਕਿ ਪਰਮੇਸ਼ਰ ਨੇ ਮਨੁੱਖ ਨੂੰ ਇੱਕ ਸਰੀਰ ਦਿੱਤਾ, ਜਿਹਦੇ ਵਿੱਚ ਪੰਜ ਦਰਵਾਜ਼ੇ ਅਸੀਂ ਵੇਖਦੇ ਹਾਂ। ਔਰ ਫਿਰ ਉਸ ਤੋਂ ਬਾਅਦ ਸਾਨੂੰ ਪ੍ਰਭੂ ਨੇ ਇੱਕ ਪ੍ਰਾਣ ਦਿੱਤਾ, ਜਿਹਦੇ ਵਿੱਚ ਅਸੀਂ ਆ ਭਾਵਨਾ, ਸੋਚ, ਇੱਛਾ ਔਰ ਫੈਸਲਾ ਕਰਨ ਦੀ ਸ਼ਕਤੀ ਵੀ ਵੇਖਦੇ ਹਾਂ। ਔਰ ਉਸ ਦੇ ਬਾਅਦ ਇੱਕ ਆਤਮਾ ਆਦਮ ਦੇ ਅੰਦਰ ਜੋ ਪਾਇਆ, ਉਹਦੇ ਅੰਦਰ ਸੰਗਤੀ ਔਰ ਸਵੈਇੱਛਾ, ਵਿਵੇਕ ਤੇ ਅੰਤਰ ਗਿਆਨ ਪਾਇਆ। ਹੁਣ ਹਰ ਵਿਸ਼ਵਾਸੀ ਜੋ ਵਚਨ ਸਿੱਖਦਾ ਹੈ, ਜੋ ਉਹਨੇ ਕਰਨਾ ਆ ਉਹ ਨਹੀਂ ਕਰ ਰਿਹਾ। ਬਹੁਤ ਵਾਰ ਅਸੀਂ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਤੂੰ ਮੇਰੀ ਮਦਦ ਕਰ, ਤਾਂ ਹੀ ਮੈਂ ਕੁਝ ਕਰ ਸਕਦਾ ਹਾਂ। ਹੁਣ ਸਾਨੂੰ ਪ੍ਰਭੂ ਨੇ ਆਪਣਾ ਵਚਨ ਦੇ ਦਿੱਤਾ ਔਰ ਸਾਡਾ ਉਧਾਰ ਹੋ ਗਿਆ ਔਰ ਸਾਨੂੰ ਸਮਝ ਗਿਆਨ ਪੂਰੀ ਤਰ੍ਹਾਂ ਆ ਗਿਆ। ਹੁਣ ਤੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਲੇਕਿਨ ਅਸੀਂ ਫੇਰ ਵੀ ਇੰਨਾ ਕੁਝ ਪ੍ਰਭੂ ਨੇ ਸਾਡੇ ਲਈ ਕੀਤਾ, ਕੁਝ ਨਹੀਂ ਕਰਦੇ। ਉਹਦਾ ਮਤਲਬ ਕੀ ਆ? ਅਸੀਂ ਵੇਖਦੇ ਹਾਂ ਕਿ ਮਨੁੱਖ ਨੂੰ ਪਰਮੇਸ਼ਰ ਨੇ ਬਣਾਇਆ, ਅਦਨ ਦੇ ਬਾਗ 'ਚ ਰੱਖਿਆ ਔਰ ਫਿਰ ਜਦ ਮਨੁੱਖ ਪਰਮੇਸ਼ਰ ਦੇ ਸਾਹਮਣੇ ਪਾਪ ਕਰ ਦਿੱਤਾ, ਤੇ ਉਸ ਨੂੰ ਉਹਨੇ ਬਾਗ ਦੇ ਵਿੱਚੋਂ ਬਾਹਰ ਕੱਢ ਦਿੱਤਾ। ਆਦਮ ਜਦ ਬਾਗ ਚੋਂ ਬਾਹਰ ਨਿਕਲਿਆ ਤੇ ਉਹ ਖਾਲੀ ਹੱਥ ਬਾਹਰ ਆਇਆ, ਕੁਛ ਨਹੀਂ ਉਹਦੇ ਕੋਲ। ਪਰਮੇਸ਼ਰ ਨੇ ਕੱਪੜੇ ਵੀ ਉਹਨੂੰ ਆਪ ਪਵਾਏ, ਇਸ ਲਈ ਉਹ ਫਗੂੜੀ ਦੇ ਪੱਤੇ ਵਲੇਟ ਕੇ ਆਪਣੇ ਲਈ ਉਹਨੇ ਘੇਰੇ ਘੇਰੇ ਵਲੇਟ ਕੇ ਤੇ ਤਹਿਮਤ ਬਣਾਏ ਸੀ। ਲੇਕਿਨ ਅਸੀਂ ਵੇਖਦੇ ਹਾਂ ਆਦਮ ਖਾਲੀ ਹੱਥ ਬਾਗ ਚੋਂ ਜਦੋਂ ਬਾਹਰ ਆਇਆ, ਆਦਮ ਨੇ ਆਣ ਕੇ ਇਸ ਧਰਤੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੀ ਖੋਜ ਕਰ ਲਈ। ਆਦਮ ਨੇ, ਜਿਹੜਾ ਪਾਪ ਦੇ ਵਿੱਚ ਸੀ, ਜਿਹਦਾ ਪਰਮੇਸ਼ਰ ਨਾਲੋਂ ਨਾਤਾ ਟੁੱਟ ਗਿਆ ਸੀ, ਜਿਹੜਾ ਪਰਮੇਸ਼ਰ ਤੋਂ ਦੂਰ ਚਲੇ ਗਿਆ ਸੀ, ਉਸ ਆਦਮ ਨੇ, ਉਸ ਮਨੁੱਖ ਨੇ ਐਸੀਆਂ ਐਸੀਆਂ ਚੀਜ਼ਾਂ ਧਰਤੀ ਦੇ ਵਿੱਚੋਂ ਖੋਜ ਕਰ ਲਈ। ਡਿੱਗੇ ਹੋਏ ਮਨੁੱਖ ਨੇ, ਪਾਪ ਦੇ ਵਿੱਚ ਪਏ ਹੋਏ ਮਨੁੱਖ ਨੇ, ਫਿਰ ਵਿਸ਼ਵਾਸੀ ਉਹਦੇ ਨਾਲੋਂ ਕਿੰਨਾ ਉੱਤਮ ਆ, ਉਹ ਫਿਰ ਕੀ ਨਹੀਂ ਕਰ ਸਕਦਾ। ਲੇਕਿਨ ਸਾਡੇ ਲਈ ਇੱਕ ਬਹਾਨਾ ਕੀ ਆ? ਅਸੀਂ ਕੁਝ ਕਰਨਾ ਹੀ ਨਹੀਂ ਚਾਹੁੰਦੇ। ਸਭ ਕੁਝ ਕਰ ਸਕਦੇ ਹਾਂ, ਫਿਰ ਵੀ ਨਹੀਂ ਕੁਝ ਕਰਦੇ। ਕਿਉਂ? ਕਿਉਂਕਿ ਕਰਨਾ ਹੀ ਨਹੀਂ ਕੁਝ ਚਾਹੁੰਦੇ। ਇਧਰ ਅਸੀਂ ਵੇਖਦੇ ਹਾਂ ਆਦਮ, ਆਦਮ ਦੀ ਸੰਤਾਨ ਧਰਤੀ ਉੱਤੇ ਵੱਧ ਗਈ, ਪਰਮੇਸ਼ਰ ਤੋਂ ਦੂਰ ਆ। ਜਿੰਨੀ ਵੀ ਇਹ ਦੁਨੀਆ, ਇਸ ਸ੍ਰਿਸ਼ਟੀ ਦੇ ਵਿੱਚ ਲੋਕ ਆ, ਸਭ ਆਦਮ ਦੀ ਸੰਤਾਨ ਆ। ਵਿਸ਼ਵਾਸੀ ਵੀ ਬਹੁਤ ਹੈ, ਲੇਕਿਨ ਉਹਨਾਂ ਦੇ ਵਿੱਚ ਗੈਰ ਜਾਂ ਜਿਹੜੇ ਵਿਸ਼ਵਾਸੀ ਨਹੀਂ ਉਹ ਜ਼ਿਆਦਾ ਆ। ਹੁਣ ਵਿਸ਼ਵਾਸੀ ਕੀ ਕਰ ਰਿਹਾ ਹੈ ਤੇ ਜਿਹੜਾ ਪਾਪੀ ਉਹ ਕੀ ਕਰ ਰਿਹਾ ਹੈ, ਗੱਲ ਅਸੀਂ ਇਸ ਤੇ ਧਿਆਨ ਦੇਣਾ ਆ। ਹੁਣ ਅਸੀਂ ਵੇਖਦੇ ਹਾਂ ਕਿ ਪਹਿਲਾਂ ਆਦਮ ਨੂੰ ਪਰਮੇਸ਼ਰ ਨੇ ਜਦੋਂ ਬਾਗ ਚੋਂ ਬਾਹਰ ਕੱਢਿਆ ਤਾਂ ਤੀਲਾਂ ਵਾਲੀ ਡੱਬੀ ਨਹੀਂ ਦਿੱਤੀ। ਉਹ ਆਦਮ ਨੇ ਖੁਦ ਆਪ ਅੱਗ ਦਾ ਇੰਤਜ਼ਾਮ ਕੀਤਾ। ਤਾਂ ਪਹਿਲਾਂ ਅਸੀਂ ਵੇਖਦੇ ਪੱਥਰ ਦੇ ਨਾਲ ਪੱਥਰ ਨੂੰ ਰਗੜ ਕੇ ਅੱਗ ਨਿਕਲਦੀ ਸੀ। ਉਹ ਫਿਰ ਅੱਗ ਪੱਥਰ ਦੇ ਵਿੱਚੋਂ ਨਿਕਲਦੀ ਸੀ। ਉਹਦੇ ਤੋਂ ਗਾਂਹ ਡਿੱਗੇ ਹੋਏ ਆਦਮੀ ਨੇ ਚਲਦੇ ਚਲਦੇ ਇੱਕ ਛੋਟੀ ਜਿਹੀ ਤੀਲਾਂ ਵਾਲੀ ਡੱਬੀ ਬਣਾ ਦਿੱਤੀ, ਉਹਦੇ ਉੱਪਰ ਇੱਕ ਮਸਾਲਾ ਛੋਟਾ ਜਿਹਾ ਲਾ ਦਿੱਤਾ।
ਹੁਣ ਪੱਥਰ ਰਗੜਨ ਦੀ ਜ਼ਰੂਰਤ ਨਹੀਂ, ਹੁਣ ਅੱਗ ਜੇਬ ਦੇ ਵਿੱਚ ਪਾ ਕੇ ਹਰ ਮਨੁੱਖ ਲੈ ਕੇ ਤੁਰਿਆ ਫਿਰਦਾ। ਇੱਕ ਛੋਟੀ ਜਿਹੀ ਤੀਲ ਜਿਹੜੀ ਆ, ਉਹ ਕਿੰਨਾ ਕੁਛ ਸਾੜ ਕੇ ਰੱਖ ਦਿੰਦੀ ਆ। ਇਹ ਸਾਰਾ ਕੁਛ ਕਿਹਨੇ ਬਣਾਇਆ? ਇਹ ਸਾਰਾ ਕੁਛ ਡਿੱਗੇ ਹੋਏ ਮਨੁੱਖ ਨੇ ਹੀ ਬਣਾਇਆ। ਇਸ ਲਈ ਵੱਡੇ ਵੱਡੇ ਜਹਾਜ਼ ਬਣਾਏ, ਬਹੁਤ ਵੱਡੀਆਂ ਕਾਢਾਂ ਇਹ ਡਿੱਗੇ ਹੋਏ ਮਨੁੱਖ ਨੇ ਕੱਢ ਲਈਆਂ। ਤੋ ਜਿਹੜਾ ਪ੍ਰਭੂ ਦੇ ਨਾਲ ਚੱਲਦਾ ਆ, ਉਹ ਹੋਰ ਵੀ ਕਿੰਨਾ ਕੁਛ ਕਰ ਸਕਦਾ। ਅਸੀਂ ਆਪਣੇ ਵੱਲ ਵੀ ਧਿਆਨ ਦੇਣਾ ਤੇ ਜਿਹੜਾ ਇੰਨਾ ਕੁਛ ਮਨੁੱਖ ਨੇ ਬਣਾ ਕੇ ਸਾਡੇ ਹੱਥ ਵਿੱਚ ਦਿੱਤਾ ਹੈ, ਉਹਦੇ ਵੱਲ ਵੀ ਧਿਆਨ ਦੇਣਾ। ਜਿੰਨੇ ਵੱਡੀਆਂ ਵੱਡੀਆਂ ਗੱਡੀਆਂ ਬਣਾਈਆਂ, ਉਹ ਵਿਸ਼ਵਾਸੀ ਨਹੀਂ ਆ, ਫਿਰ ਵੀ ਉਹਨੇ ਇੰਨਾ ਕੁਛ ਕੀਤਾ। ਧਰਤੀ ਦੇ ਵਿੱਚੋਂ ਹਰ ਤਰ੍ਹਾਂ ਦਾ ਤੇਲ ਕੱਢ ਲਿਆ, ਤੇਲ ਨੂੰ ਜਾਂਚਣ ਵਾਲੀਆਂ ਮਸ਼ੀਨਾਂ ਬਣਾ ਲਈਆਂ, ਹੋਰ ਕਿੰਨਾ ਕੁਛ ਬਣਾ ਲਿਆ। ਕੀ ਅੱਜ ਵਿਸ਼ਵਾਸੀ ਉਹਦੇ ਸਾਹਮਣੇ ਖੜੇ ਹੋਣ ਦੇ ਯੋਗ ਆ, ਜਿਨ੍ਹਾਂ ਨੇ ਇੰਨੀਆਂ ਵੱਡੀਆਂ ਵੱਡੀਆਂ ਕਾਢਾਂ ਕੱਢੀਆਂ, ਜਿਨ੍ਹਾਂ ਨੇ ਇੰਨਾ ਕੁਛ ਕਰ ਲਿਆ? ਅੱਜ ਵਿਸ਼ਵਾਸੀ ਨੂੰ ਤੇ ਬਹੁਤ ਕੁਛ ਕਰਨਾ ਚਾਹੀਦਾ। ਉਹਦੇ ਕੋਲ ਪਰਮੇਸ਼ਰ ਦਾ ਵਚਨ ਆ, ਉਹਦੇ ਕੋਲ ਪਰਮੇਸ਼ਰ ਆ, ਉਹਦੇ ਕੋਲ ਪਵਿੱਤਰ ਆਤਮਾ ਆ, ਉਹਦੇ ਕੋਲ ਪਰਮੇਸ਼ਰ ਦੇ ਪਵਿੱਤਰ ਆਤਮਾ ਦੀ ਤਾਕਤ ਆ। ਫਿਰ ਉਹ ਕੀ ਕਰ ਰਿਹਾ ਆ? ਇੱਕ ਪਾਪੀ ਵਿਅਕਤੀ ਜਿਹੜਾ ਪਾਪ ਦੇ ਵਿੱਚ ਡਿੱਗਾ ਹੋਇਆ, ਉਹਨੇ ਇੰਨਾ ਕੁਛ ਕਰ ਲਿਆ। ਪਹਿਲਾਂ ਕੋਲੇ ਵਾਲੀ ਗੱਡੀ ਚੱਲਦੀ ਸੀ, ਫਿਰ ਉਸ ਦੇ ਬਾਅਦ ਡੀਜ਼ਲ ਵਾਲੀ ਆ ਗਈ, ਹੁਣ ਬਿਜਲੀ ਵਾਲੀ ਆ ਗਈ। ਬਿਜਲੀ ਦੀ ਕਾਢ ਕਿਸੇ ਨੇ ਕੱਢੀ, ਹੁਣ ਸਾਰੀ ਦੁਨੀਆ ਬਿਜਲੀ ਤੇ, ਏਸੀ, ਪੱਖਾ, ਜੋ ਕੁਛ ਵੀ ਸਾਡੇ ਕੋਲ ਆ, ਉਹ ਬਿਜਲੀ ਨਾਲ ਚੱਲ ਰਿਹਾ ਹੈ। ਇਹ ਬਿਜਲੀ ਦੀ ਕਾਢ ਵੀ ਤਾਂ ਕਿਸੇ ਇਨਸਾਨ ਨੇ ਕੱਢੀ ਆ, ਜਿਹਨੇ ਇੰਨਾ ਕੁਛ ਕਰ ਲਿਆ। ਅਗਰ ਉਹ ਕਰ ਸਕਦਾ ਤੇ ਮੈਂ ਪ੍ਰਭੂ ਦੇ ਵਿੱਚ ਹੋਰ ਵੀ ਕਿੰਨਾ ਕੁਛ ਕਰ ਸਕਦਾ ਹਾਂ, ਲੇਕਿਨ ਮੈਂ ਕੁਛ ਨਹੀਂ ਕਰ ਰਿਹਾ। ਮੇਰੇ ਲਈ ਇੱਕ ਹੀ ਗੱਲ ਹੈ, ਬਾਈਬਲ ਨੂੰ ਪੜ੍ਹਨਾ ਆ, ਬਸ ਪ੍ਰਾਰਥਨਾ ਕਰਨੀ ਆ, ਜਾਂ ਕੋਈ ਕਿਸੇ ਦੇ ਘਰ ਜਾ ਕੇ ਵਚਨ ਦੱਸਣਾ ਆ, ਉਸ ਦੇ ਬਾਅਦ ਕੋਈ ਕੰਮ ਨਹੀਂ। ਜਾਂ ਫਿਰ ਫੇਸਬੁੱਕ, WhatsApp ਆ, ਉਹਦੇ ਤੇ ਕਿਸੇ ਨੂੰ ਸੁਨੇਹਾ ਭੇਜਣਾ ਜਾਂ ਕਿਸੇ ਦੀ ਗੱਲ ਸੁਣਨੀ, ਬਸ ਇਹਦੇ ਤੋਂ ਵੱਧ ਹੋਰ ਕੁਛ। ਲੇਕਿਨ ਇੱਕ ਡਿੱਗੇ ਹੋਏ ਇਨਸਾਨ ਨੇ, ਇੱਕ ਡਿੱਗੇ ਹੋਏ ਵਿਅਕਤੀ ਨੇ ਇੰਨਾ ਕੁਛ ਕਰ ਲਿਆ। ਉਹਦਾ ਦਿਮਾਗ ਇੰਨਾ ਕੰਮ ਕਰਦਾ ਹੈ, ਉਹੀ ਦਿਮਾਗ ਤਾਂ ਵਿਸ਼ਵਾਸੀ ਦੇ ਅੰਦਰ ਵੀ ਹੈ, ਉਹ ਸੋਚ ਤਾਂ ਵਿਸ਼ਵਾਸੀ ਦੇ ਅੰਦਰ ਵੀ ਆ। ਇੱਕ ਆਮ ਇਨਸਾਨ, ਪੈਂਚਰ ਲਾਉਣ ਵਾਲਾ ਇਨਸਾਨ ਵੱਡੇ ਵੱਡੇ ਜਹਾਜ਼ ਬਣਾ ਸਕਦਾ ਹੈ। ਉਹਨੇ ਸੋਚਿਆ ਕਿ ਇੱਕ ਚਿੜੀ ਜਿਹੜੀ ਉੱਡਦੀ ਆ ਤੇ ਅਸੀਂ ਵੀ ਤੇ ਉੱਡ ਸਕਦੇ ਆ ਨਾ। ਉਹਨੇ ਇਹਦਾ ਇੰਨਾ ਵੱਡਾ ਕੰਮ ਕਰ ਦਿੱਤਾ। ਕੀ ਵਿਸ਼ਵਾਸੀ ਨੇ ਕੀ ਕੀਤਾ? ਅੱਜ ਆਪਣੇ ਆਪ ਬਾਰੇ ਸੋਚਣਾ, ਅੱਜ ਧਿਆਨ ਦੇਣਾ। ਜਿਹੜੇ ਪ੍ਰਭੂ ਨੂੰ ਜਾਣਦੇ ਹੀ ਨਹੀਂ, ਜਿਹੜੇ ਸਵਰਗ ਜਾਣਗੇ ਨਹੀਂ ਜਾਣਗੇ ਕੋਈ ਪਤਾ ਨਹੀਂ, ਉਹ ਇੰਨਾ ਕੁਝ ਕਰ ਸਕਦੇ ਆ ਤੇ ਫਿਰ ਅਸੀਂ ਕੀ ਕਰ ਰਹੇ ਹਾਂ? ਅਸੀਂ ਅੱਜ ਤੱਕ ਕੀ ਕੀਤਾ? ਅਸੀਂ ਕਹਿੰਦੇ ਸਭ ਤੋਂ ਜ਼ਿਆਦਾ ਗਿਆਨ ਤਾਂ ਸਾਡੇ ਕੋਲ ਆ। ਵਿਚਾਰ ਕਰਾਂਗੇ ਤਾਂ ਜਿਸ ਨੇ ਇਹ ਫੋਨ ਬਣਾਇਆ, ਫੋਨ ਦੀ ਕਾਢ ਕੱਢੀ, ਉਹਦੇ ਸਾਹਮਣੇ ਅਸੀਂ ਜਾਈਏ ਤੇ ਅਸੀਂ ਉਹਦੇ ਸਾਹਮਣੇ ਕੁਝ ਵੀ ਨਹੀਂ ਆ। ਉਹਨੇ ਪਤਾ ਨਹੀਂ ਕਿਹੜਾ ਕਿਹੜਾ ਪੁਰਜਾ ਜੋੜ ਕੇ ਇੰਨਾ ਵੱਡਾ ਕੰਮ ਕਰ ਦਿੱਤਾ, ਹਵਾ ਦੇ ਵਿੱਚ ਇੱਕ ਦੂਸਰੇ ਨਾਲ ਗੱਲਾਂ ਕਰਾ ਦਿੱਤੀਆਂ। ਤੋ ਅਸੀਂ ਕਿੰਨਾ ਕੁਝ ਕਰ ਸਕਦੇ ਹਾਂ। ਜਿਨ੍ਹਾਂ ਨੂੰ ਸਵਰਗ ਦਾ ਗਿਆਨ ਮਿਲਿਆ, ਜਿਨ੍ਹਾਂ ਨੂੰ ਪਵਿੱਤਰ ਆਤਮਾ ਮਿਲਿਆ ਆ, ਜਿਨ੍ਹਾਂ ਨੂੰ ਬਹੁਤ ਚੰਗੇ ਟੀਚਰ ਮਿਲੇ ਆ ਜਾਂ ਪਾਸਟਰ ਮਿਲੇ ਆ ਜਾਂ ਪਵਿੱਤਰ ਆਤਮਾ ਦਾ ਗਿਆਨ ਮਿਲਿਆ ਆ, ਉਹ ਫਿਰ ਕਿੰਨਾ ਕੁਝ ਕਰ ਸਕਦੇ ਆ। ਤੋ ਅੱਜ ਅਸੀਂ ਵੇਖ ਰਹੇ ਡਿੱਗਾ ਹੋਇਆ ਆਦਮ ਇੰਨਾ ਕੁਝ ਕਰ ਰਿਹਾ ਤੇ ਅਸੀਂ ਉਹਦੇ ਸਾਹਮਣੇ ਕੀ ਚੀਜ਼ ਆ? ਅਸੀਂ ਨਵੀਆਂ ਨਵੀਆਂ ਚੀਜ਼ਾਂ ਨੂੰ ਇਸਤੇਮਾਲ ਕਰਦੇ ਹਾਂ, ਬੜੀ ਟੈਕਨੋਲੋਜੀ ਵੇਖਦੇ ਹਾਂ। ਇਹ ਮਨੁੱਖ ਹੀ ਤਾਂ ਕਰ ਰਿਹਾ ਨਾ, ਅਸੀਂ ਵੀ ਤੇ ਉਹੀ ਮਨੁੱਖ ਹਾਂ, ਅਸੀਂ ਕਿਉਂ ਨਹੀਂ ਕਰਦੇ? ਇਸ ਲਈ ਅਸੀਂ ਵੀ ਤੇ ਕਰ ਸਕਦੇ ਹਾਂ, ਲੇਕਿਨ ਅਸੀਂ ਬਹਾਨੇ ਬਣਾਉਣੇ ਆ, ਜੀ ਮੇਰੇ ਤੋਂ ਕੁਝ ਨਹੀਂ ਹੁੰਦਾ, ਮੈਂ ਕਿਸੇ ਨੂੰ ਪ੍ਰਭੂ ਦਾ ਵਚਨ ਨਹੀਂ ਦੱਸ ਸਕਦਾ, ਮੈਂ ਕਿਸੇ ਦੇ ਲਈ ਵੀ ਪ੍ਰਾਰਥਨਾ ਨਹੀਂ ਕਰ ਸਕਦਾ, ਅਗਰ ਮੈਂ ਪ੍ਰਾਰਥਨਾ ਕਰੂੰਗਾ ਤੇ ਮੇਰੇ ਤੇ ਵੀ ਪ੍ਰੈਸ਼ਰ ਜਾਂ ਪ੍ਰਭਾਵ ਆਊਗਾ। ਇਸ ਲਈ ਉਹਨੇ ਕੁਝ ਨਹੀਂ ਸੋਚਿਆ ਡਿੱਗੇ ਹੋਏ ਇਨਸਾਨ ਨੇ, ਜੋ ਮੈਂ ਇਹ ਚੀਜ਼ਾਂ ਤਿਆਰ ਕਰ ਰਿਹਾ ਹਾਂ ਇਹ ਮੇਰੇ ਤੇ ਵੀ ਅਸਰ ਕਰਨਗੀਆਂ ਜਾਂ ਮੇਰੇ ਤੇ ਵੀ ਪ੍ਰਭਾਵ ਆਊਗਾ। ਅਸੀਂ ਕਿੰਨੀਆਂ ਗੱਲਾਂ ਸੋਚ ਸੋਚ ਕੇ ਨਿਕੰਮੇ ਬਣੇ ਹੋਏ ਹਾਂ। ਇਸ ਲਈ ਰੋਮੀਆਂ ਦੀ ਪੱਤਰੀ ਉਹਦਾ ਇੱਕ ਦੇ ਤੇ ਉਹਦੇ ਇੱਕੀ ਵਚਨ ਚ ਲਿਖਿਆ ਲਿਖਿਆ ਭਾਵੇਂ ਉਹਨਾਂ ਨੇ ਪਰਮੇਸ਼ਰ ਨੂੰ ਜਾਣ ਤੇ ਲਿਆ, ਉਹ ਅਸੀਂ ਹਾਂ ਜਿਨ੍ਹਾਂ ਨੇ ਪਰਮੇਸ਼ਰ ਨੂੰ ਜਾਣ ਤੇ ਲਿਆ, ਪਰ ਉਹਦੇ ਯੋਗ ਵਡਿਆਈ ਨਹੀਂ ਕੀਤੀ, ਨਾ ਉਹਦਾ ਧੰਨਵਾਦ ਕੀਤਾ, ਸਗੋਂ ਆਪਣੀਆਂ ਸੋਚਾਂ ਵਿੱਚ ਨਿਕੰਮੇ ਬਣ ਗਏ। ਅੱਜ ਵੀ ਨਿਕੰਮੇ ਬਣ ਕੇ ਬੈਠੇ ਆ। ਬਾਈਬਲ ਸਾਡੇ ਘਰ ਆ, ਬਾਈਬਲ ਨੂੰ ਹੱਥ ਨਹੀਂ ਲਾਉਂਦੇ, ਵਚਨ ਕਦੀ ਪੜ੍ਹਦੇ ਨਹੀਂ, ਆਤਮਾ 'ਚ ਕਦੀ ਪ੍ਰਾਰਥਨਾ ਨਹੀਂ ਕਰਦੇ, ਪ੍ਰਭੂ ਦੇ ਨਾਲ ਕਦੀ ਸੰਗਤੀ ਕਰਦੇ ਨਹੀਂ, ਦਰਸ਼ਨ ਦਾ ਕੋਈ ਵਰਦਾਨ ਸਾਨੂੰ ਮਿਲਿਆ ਨਹੀਂ। ਇਸ ਲਈ ਕੋਈ ਆਤਮਾ ਦਾ ਫਲ ਸਾਡੇ ਅੰਦਰ ਹੈ ਨਹੀਂ। ਖਾਲੀ ਕੱਲੀ ਬਾਈਬਲ ਪੜ੍ਹਦੇ ਹਾਂ, ਚਰਚ ਜਾਂਦੇ ਹਾਂ, ਪ੍ਰਾਰਥਨਾ ਕਰਕੇ ਸੰਡੇ ਨੂੰ ਘਰ ਆ ਜਾਂਦੇ ਹਾਂ, ਫਿਰ ਸਾਡਾ ਜੀਵਨ ਉਹੀ ਆ। ਸੋਚੋ, ਡਿੱਗਾ ਹੋਇਆ ਇਨਸਾਨ ਇੰਨਾ ਕੁਝ ਕਰ ਸਕਦਾ ਤੇ ਅਸੀਂ ਕੀ ਨਹੀਂ ਕਰ ਸਕਦੇ? ਅਸੀਂ ਕਹਿੰਦੇ ਹਾਂ ਪਰਮੇਸ਼ਰ ਦੇ ਵਚਨ 'ਚ ਲਿਖਿਆ ਆ, ਆਕਾਸ਼ ਅਤੇ ਧਰਤੀ ਬਦਲ ਜਾਣਗੇ ਪਰ ਮੇਰੇ ਵਚਨ ਕਦੀ ਨਹੀਂ ਬਦਲਣਗੇ। ਇਹਨਾਂ ਵਚਨਾਂ ਨੂੰ ਅਸੀਂ ਆਪਣੇ ਫਾਇਦੇ ਲਈ ਕਿੰਨਾ ਇਸਤੇਮਾਲ ਕਰਦੇ ਹਾਂ, ਕਿੰਨੀ ਵਾਰ ਇਹ ਵਚਨ ਬੋਲਦੇ ਹਾਂ, ਕਿੰਨੀ ਵਾਰ ਇਹ ਬੋਲਦੇ ਹਾਂ। ਪਰਮੇਸ਼ਰ ਦੇ ਵਚਨ 'ਚ ਲਿਖਿਆ ਆ, ਆਕਾਸ਼ ਤੇ ਧਰਤੀ ਟਲ ਜਾਣਗੇ ਪਰ ਮੇਰਾ ਵਚਨ ਕਦੇ ਨਹੀਂ ਟਲੇਗਾ। ਇਹ ਪਰਮੇਸ਼ਰ ਦਾ ਵਚਨ ਜਿਹੜਾ ਲਿਖਿਆ ਹੋਇਆ, ਜਿਹਦਾ ਵਚਨ ਆ, ਉਹ ਨਿਆਈ ਆ। ਇਹ ਸੱਚ ਹੈ ਕਿ ਵਚਨ ਨਹੀਂ ਬਦਲੂਗਾ। ਫਿਰ ਪਰਮੇਸ਼ਰ ਜਿਹੜਾ ਆ ਉਹ ਧਰਮੀ ਆ। ਇਸ ਲਈ ਜਿਨ੍ਹਾਂ ਨੇ ਇੰਨਾ ਵੱਡਾ ਕੰਮ ਕੀਤਾ, ਜਿਨ੍ਹਾਂ ਨੇ ਇੰਨੀ ਵੱਡੀ ਵੱਡੀਆਂ ਵੱਡੀਆਂ ਚੀਜ਼ਾਂ ਇਸ ਦੇਸ਼ ਨੂੰ ਦਿੱਤੀਆਂ ਔਰ ਦੇਸ਼ ਉਹਨਾਂ ਚੀਜ਼ਾਂ ਦਾ ਫਾਇਦਾ ਉਠਾ ਰਿਹਾ ਹੈ ਔਰ ਦੁਨੀਆ ਉਹਨਾਂ ਚੀਜ਼ਾਂ ਨੂੰ ਮੰਨਦੀ ਆ, ਲੈ ਕੇ ਚੱਲ ਰਹੀ ਆ, ਤੇ ਫਿਰ ਉਹਨਾਂ ਦੇ ਸਾਹਮਣੇ ਅਸੀਂ ਦੇਸ਼ ਨੂੰ ਕੀ ਦਿੱਤਾ, ਅਸੀਂ ਮਨੁੱਖ ਜਾਤੀ ਨੂੰ ਕੀ ਦਿੱਤਾ? ਅਸੀਂ ਆਪਣੇ ਬਾਰੇ ਬੈਠ ਕੇ ਵਿਚਾਰ ਕਰੀਏ। ਇਸ ਲਈ ਜੇ ਉਹ ਇੰਨਾ ਵੱਡਾ ਕੰਮ ਕਰ ਸਕਦਾ ਹੈ, ਤਾਂ ਅਸੀਂ ਵੀ ਤੇ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਬਹੁਤ ਕੁਝ ਕਰ ਸਕਦੇ ਹਾਂ। ਜੇ ਵਚਨ ਸਾਡੇ ਲਈ ਨਾ ਬਦਲਿਆ ਤੇ ਬਦਲੂ ਤੇ ਉਹਨਾਂ ਲਈ ਵੀ ਨਹੀਂ। ਵਚਨ ਤੇ ਕਦੀ ਬਦਲਦਾ ਨਹੀਂ ਆ। ਇਸ ਲਈ ਫਿਰ ਪ੍ਰਭੂ ਸਾਨੂੰ ਇਸੇ ਹੀ ਵਚਨ ਦੇ ਨਾਲ ਇਹ ਸਭ ਕੁਝ ਪੁੱਛੂਗਾ, ਤੂੰ ਵੀ ਤੇ ਕੁਝ ਕਰ ਸਕਦਾ ਹੈ, ਪਰ ਤੂੰ ਕੁਝ ਕੀਤਾ ਨਹੀਂ। ਇਸ ਲਈ ਸਾਨੂੰ ਵੀ ਕੁਝ ਕਰਨਾ ਬਣਦਾ ਆ, ਜ਼ਰੂਰੀ ਆ। ਪਰਮੇਸ਼ਰ ਦਾ ਵਚਨ ਸਾਨੂੰ ਮਿਲਿਆ, ਚੰਗੇ ਸੰਤ ਮਿਲੇ ਆ ਜੋ ਸਾਨੂੰ ਆਤਮਿਕ ਵਚਨ ਸਿਖਾ ਰਹੇ ਆ, ਜੋ ਸਾਨੂੰ ਆਤਮਿਕ ਰੀਤੀ ਨਾਲ ਅੱਗੇ ਵਧਾਉਣਾ ਚਾਹੁੰਦੇ ਆ। ਅਸੀਂ ਚੰਗੀ ਤਰ੍ਹਾਂ ਵਚਨਾਂ ਤੇ ਧਿਆਨ ਦਈਏ ਔਰ ਵਚਨ ਸਾਨੂੰ ਪ੍ਰਭੂ ਦੇ ਨਾਲ ਬਹੁਤ ਅੱਗੇ ਵਧਾਊਗਾ। ਇਸ ਲਈ ਵਚਨ ਨੂੰ ਫਾਇਦੇ ਲਈ ਇਸਤੇਮਾਲ ਨਾ ਕਰਦੇ ਹੋਏ, ਇਹ ਸੋਚਦੇ ਹੋਏ, ਇਹ ਵਚਨ ਜਿਹੜਾ ਆ ਜਿੰਨਾ ਪਾਪੀ ਲੋਕਾਂ ਦੇ ਲਈ ਆ, ਜਿੰਨਾ ਆਕਾਸ਼ ਤੇ ਧਰਤੀ ਦੇ ਲਈ ਆ, ਓਨਾ ਮੇਰੇ ਲਈ ਵੀ ਨਿਆਂ ਦਾ ਕਾਰਨ ਬਣ ਜਾਏਗਾ। ਇਸ ਲਈ ਇਹ ਗੱਲਾਂ ਜਿਹੜੀਆਂ ਨੇ ਆਪਣੇ ਅੰਦਰ ਸੋਚ ਕੇ ਅੱਗੇ ਵਧਣਾ। ਮੈਂ ਕਦੋਂ ਦਾ ਸੰਗਤੀ ਕਰਨ ਡਿਆ ਹਾਂ, ਪਰਮੇਸ਼ਰ ਨੇ ਕਿੰਨਾ ਪੈਸਾ ਮੇਰੇ ਲਈ ਲਾਇਆ, ਕਿੰਨੇ ਵੱਡੇ ਵੱਡੇ ਪ੍ਰੋਗਰਾਮਾਂ 'ਚ ਮੈਂ ਗਿਆ, ਸਾਊਂਡ ਸਿਸਟਮ ਜੋ ਲਗਾ ਲਾਇਆ, ਔਰ ਫਿਰ ਉਸ ਦੇ ਬਾਅਦ ਜੋ ਲੰਗਰ ਦਾ ਖਰਚਾ ਆਇਆ, ਜੋ ਪੰਡਾਲ ਦਾ ਖਰਚਾ ਆਇਆ, ਮੈਂ ਉੱਥੇ ਜਾ ਕੇ, ਮੈਂ ਉੱਥੇ ਬੈਠ ਕੇ ਜੋ ਵਚਨ ਸਿੱਖਿਆ, ਕਿ ਅੱਜ ਉਹਦੇ ਅਨੁਸਾਰ ਮੈਂ ਚੱਲ ਰਿਹਾ ਹਾਂ? ਮੇਰੇ ਲਈ ਕਿੰਨਾ ਖਰਚਾ ਕੀਤਾ ਗਿਆ, ਮੇਰੇ ਲਈ ਪਰਮੇਸ਼ਰ ਨੇ ਕਿੰਨਾ ਕੁਛ ਕੀਤਾ, ਅੱਜ ਵੀ ਕਰ ਰਿਹਾ ਹੈ। ਕੀ ਮੈਂ ਬਾਰ-ਬਾਰ ਵਚਨ ਸੁਣ ਕੇ ਉਹਨਾਂ ਵਚਨਾਂ ਦੇ ਅਨੁਸਾਰ ਕਿਵੇਂ ਚੱਲ ਰਿਹਾ ਹਾਂ? ਅਗਰ ਨਹੀਂ ਚੱਲਿਆ ਤੇ ਉਹ ਸਾਰਾ ਖਰਚਾ ਜਿਹੜਾ ਆ ਉਹ ਫਾਲਤੂ ਗਿਆ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ। ਮੈਂ ਤਾਂ ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਖਾਣਾ ਖਾ ਕੇ ਆ ਗਿਆ, ਜਾਂ ਫਿਰ ਮੈਂ ਉਧਰ ਜਾ ਕੇ ਥੋੜਾ ਕੁਛ ਗੀਤ ਗਾ ਕੇ ਆ ਗਿਆ, ਗੀਤਾਂ ਦੇ ਵਿੱਚ ਮੈਂ ਜਾਂ ਥੋੜੀ ਦੇਰ ਮੌਜ ਮਸਤੀ ਜਾਂ ਮੇਰਾ ਜੋ ਸਰੀਰ ਹੈ ਉਹ ਖੁਸ਼ ਹੋ ਕੇ ਆ ਗਿਆ। ਲੇਕਿਨ ਮੈਨੂੰ ਆਤਮਿਕ ਤੌਰ ਤੇ ਕੀ ਮਿਲਿਆ? ਮੈਂ ਆਤਮਿਕ ਤੌਰ ਤੇ ਕੀ ਸਿੱਖਿਆ? ਮੈਂ ਆਤਮਿਕ ਤੌਰ ਤੇ ਸਿੱਖ ਕੇ ਉਹ ਵਚਨਾਂ ਦੇ ਅਨੁਸਾਰ ਅੱਗੇ ਵਧਿਆ ਜਾਂ ਨਹੀਂ? ਇਹ ਵਚਨ ਦੀ ਸਾਨੂੰ ਸਮਝ ਲੱਗਣੀ ਆ। ਇਸ ਲਈ ਡਿੱਗਾ ਹੋਇਆ ਮਨੁੱਖ ਇੰਨਾ ਅੱਗੇ ਵਧ ਸਕਦਾ ਹੈ ਤਾਂ ਅਸੀਂ ਵੀ ਬਹੁਤ ਅੱਗੇ ਵਧ ਸਕਦੇ ਹਾਂ। ਆਈਏ ਪ੍ਰਾਰਥਨਾ ਕਰਾਂਗੇ। ਸੁਰਗੀਆ ਪਿਤਾ, ਤੇਰਾ ਵਚਨ ਆ, ਤੇਰੇ ਲੋਕ ਆ, ਤੂੰ ਮਦਦ ਕਰ ਪ੍ਰਭੂ, ਤੇਰਾ ਵਚਨ ਲੋਕਾਂ ਨਾਲ ਗੱਲ ਕਰੇ। ਸਾਡੀ ਬੇਨਤੀ ਨੂੰ ਸੁਣੋ। ਬੇਨਤੀ ਤੁਹਾਡੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ।